चुनोान <laughs> <laughs> <laughs>

ਦੋਵੇਂ ਨੂੰ ਮਿਲਦੇ ਲੈ ਲਵਾਂ ਭਾਜੀ ਨੂੰ ਕੋਈ ਨਹੀਂ ਦੋਸ਼ ਆ ਭਾਜੀ ਅੱਗੇ ਜਗ੍ਹਾ ਹੀ ਨਹੀਂ ਗਈ ਅੱਗੇ ਜਗ੍ਹਾ ਹੀ ਨਹੀਂ ਗਈ ਕਿੰਨੀ ਲੋਕ ਮਟਰ ਜਗ੍ਹਾ ਤੇ ਕੀ ਕਹਿਣਾ ਚਾਹੋਗੇ ਮਾਫੀ ਕਹਿ ਲਓ ਇੱਕ ਮਿੰਟ ਦੋ ਜੀ ਇੱਕ ਮਿੰਟ ਭਾਜੀ ਮਾਈ ਸਭ ਤੋਂ ਪਾਵਰ ਪਾਲੇ ਕਿ ਜਿੱਥੇ ਔਇਲਾ ਸਾਹਿਬ ਦੇ ਮਤਲਬ ਪਾਪਾ ਪਾਪਾ ਕੀ ਗੱਲ ਲੱਗਦੀ ਹੈ ਜਲੇ ਲੱਗਦੀ ਹੈ

ਭਕੀ ਉਸੇ ਮੋਗਲਾ ਜਿੰਦਾਬਾਦ ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ ਇੰਡੀਆ ਨੈਸ਼ਨਲ ਕਾਂਗਰਸ ਇਹ ਕਹਿੰਦੇ ਲੱਗੇ ਆਂਦੋ ਪਾਜੀ ਪਾਜੀ ਪੜੀ ਕੋਣੇ ਹੱਥ ਕਰ ਮਾਰਦਾ ਹਾਲੋ ਭਾਈ ਕਰ ਦੇਖੋ ਨਾ ਯਾਰ ਬੋਲੇਦਾ ਵਿਕਟਰੀ ਕਰੋ ਵਿਕਟਰੀ ਬੋਲੇਦਾ ਸਰ ਬੋਲੇਦਾ ਤੁਸੀਂ ਵਿਕਟਰੀ ਕਰੋ ਆਪਣੀ ਨਹੀਂ ਸਿੱਧਾ ਕਰਕੇ ਸਿੱਧਾ ਕਰਕੇ ਬੜੀ ਮੈਂ ਧੰਨਵਾਦ ਕਰਦਾ ਇਹ ਸ਼ਹਿਰ ਦੇ ਗੁਰਾਮਦਾ ਜੀ ਦੀ ਨਗਰੀ ਦਾ ਪੁੱਤਰ ਸਰੋਵਰਾਂ ਦਾ ਪ੍ਰਧਾਨ ਗਿਆ ਦੁਰਗਾਣਾ ਤੇਜਪ੍ਰੀਤ ਜੀ ਦੇ ਆਸ਼ੀਰਵਾਦ ਦੇ ਨਾਲ ਪਵਨ ਬਾਲਨੀ ਜੀ ਦੇ ਤੇਜਪ੍ਰੀਤ ਆਸ਼ੀਰਵਾਦ ਦੇ ਨਾਲ ਅਸੀਂ ਅੱਜ ਇਹ ਚੀਜ਼ ਜਿਹੜੀ ਜਿੱਤ ਪਾਏ ਆਂ ਔਰ ਧੰਨਵਾਦ ਕਰਦਾ ਸਮੂੱਚੀ ਜਿਹੜੀ ਬੂਥ ਲੈਵਲ ਤੇ ਲੜਾਈ ਲੜ ਰਹੀ ਮੁਹੱਲਿਆਂ ਜੋ ਉਸ ਲੀਡਰਸ਼ਿਪ ਦਾ ਸਮੂੱਚੀ ਸਾਰੇ ਦਾ ਧੰਨਵਾਦ ਕਰਦੇ ਆਂ ਔਰ ਇਹ ਜਿਹੜੀ ਜਿੱਤ ਹੈ ਮੈਂ ਸਮਝਦਾ ਇੱਕ ਇੱਕ ਜਿਹੜਾ ਇਸ ਨਗਰੀ ਦੇ ਵਿੱਚ ਵਿਕਾਸ ਨੂੰ ਤਰਜੀਹ ਦੇਣ ਵਾਲਾ ਸਵਿਧਾਨ ਨੂੰ ਅੱਗੇ ਲਿਆਉਣ ਵਾਲੇ ਲੋਕ ਨੇ ਇਹ ਉਹਨਾਂ ਦੀ ਜਿੱਤ ਹੋਈ ਹੈ ਪਰਿਵਾਰ ਨੇ ਬਹੁਤ ਮਦਦ ਕੀਤੀ ਹੈ ਜੀ ਦਿਨ ਰਾਤ ਇੱਕ ਕੀਤਾ ਬਰਕਰਾਂ ਨੇ ਬਹੁਤ ਮਦਦ ਕੀਤੀ ਹੈ ਮੇਰਾ ਕਾਂਗਰਸ ਸਾਰਾ ਹੀ ਪਰਿਵਾਰ ਹੈ ਜੀ ਮੇਰੇ ਸਾਰੇ ਪਰਿਵਾਰ ਨੇ ਮਦਦ ਕੀਤੀ ਮੇਰਾ ਅੰਮ੍ਰਿਤਸਰ ਸਾਰਾ ਪਰਿਵਾਰ ਹੈ ਉਹ ਵੀ ਇੱਕ ਪਰਿਵਾਰ ਦਾ ਹਿੱਸਾ ਨੇ ਮੇਰੇ ਕਿ ਨਿੱਜੀ ਪਰਿਵਾਰ ਦੀ ਸਾਰਾ। ਸੋ ਸਾਰਿਆਂ ਨੇ ਬਹੁਤ ਮਦਦ ਕੀਤੀ। ਮੇਰਾ ਪਰਿਵਾਰ ਹੈ ਜੀ ਇਹ। ਮੈਂ ਸਾਰੇ ਦਾ ਧੰਨਵਾਦ ਕਰਦਾ ਹਾਂ ਇਸ ਦਾ। ਪੰਜਾਬ ਚ ਕਾਂਗਰਸ ਕਾਫੀ ਅਕੀਰ ਲੈ ਕੇ ਜਾਵੇ। ਬਿਲਕੁਲ ਪੰਜਾਬ ਚ ਕਾਂਗਰਸ ਲੀਡ ਜਾਏ ਲੈ ਕੇ ਜਾਏਗੀ ਔਰ ਇੰਡੀਆ ਦੇ ਵਿੱਚ ਕਾਂਗਰਸ ਆ ਇੰਡੀਆ ਆਲਾਈਂਸ ਦੀ ਸਰਕਾਰ ਬਣੀ। ਪਹਿਲਾਂ ਸਭ ਜਿਹੜੇ ਕੰਮ ਚਾਹੋਗੇ ਹੁਣ ਪਹਿਲੇ ਦਾ ਦੱਬਤੀ ਕੀਤੇ ਜਾਣਾ ਮਿਸਾਲ ਦੇ ਵਿੱਚ। ਦੇਖੋ ਡਰੱਗ ਦੀ ਬਹੁਤ ਵੱਡੀ ਸਮੱਸਿਆ ਹੈ, ਲਾਅਨ ਆਰਡਰ ਦੀ ਬਹੁਤ ਵੱਡੀ ਸਮੱਸਿਆ ਹੈ, ਇਲੈਕਸ਼ਨ ਹੋਣ ਵਾਲੀ ਹੈ ਕਾਰਪੋਰੇਸ਼ਨ ਦੀ ਜਿਹਦੇ ਤੋਂ ਲੋਕ ਪਰੇਸ਼ਾਨ ਨੇ। ਇਹਨਾਂ ਦੇ ਪਰ ਇਸ ਸਟੇਟ ਨਾਲ ਰਿਲੇਟਡ ਕੰਮ ਹੈ ਮੈਂ ਸਰਕਾਰ ਨੂੰ ਮਜਬੂਰ ਕਰਾਂਗਾ ਇਸ ਕਿ ਸਰਕਾਰ ਨੂੰ ਕਰਨੇ ਪੈਣਗੇ ਹੁਣ ਸਰਕਾਰ ਦੇਤੇ ਉਹਦੇ ਬਾਰੇ ਗੋਡੇ ਭਾਰ ਨਹੀਂ ਪੈਂਦਾ ਜਦੋਂ ਲੋਡ ਤੋਂ ਵੱਧ ਵੱਡੀਆਂ ਗੱਲਾਂ ਕਰਾਂਗੇ ਉਹ ਫਿਰ ਲੋਕ ਨਹੀਂ ਪਸੰਦ ਕਰਦੇ ਲੋਕ ਕੰਮ ਭਾਲਦੇ ਐ ਸੱਚ ਭਾਲਦੇ ਉਹ ਨਹੀਂ ਸੀਗਾ ਨਾ ਅੱਜ ਬਦ ਪ੍ਰਦਰਸ਼ਨ ਨੂੰ ਕਿਵੇਂ ਦੇਖਦੇ ਹੋ ਖਾਸ ਤੌਰ ਤੇ ਜਦੋਂ ਦੂਸਰੇ ਨੰਬਰ ਤੇ ਆ ਰਹੀ ਹੈ ਬਿਲਕੁਲ ਉਹਨਾਂ ਨੇ ਅੱਛਾ ਪ੍ਰਦਰਸ਼ਨ ਕੀਤਾ ਪਰ ਉਹਨਾਂ ਨੇ ਧਿਰਫ ਦੇ ਨਾਂ ਤੇ ਪ੍ਰਦਰਸ਼ਨ ਕੀਤਾ ਉਹਨਾਂ ਨੇ ਵਿਕਾਸ ਦੇ ਨਾਂ ਤੇ ਪ੍ਰਦਰਸ਼ਨ ਨਹੀਂ ਕੀਤਾ ਉਹਨਾਂ ਦੇਸ਼ ਨੂੰ ਕਿਸ ਪੋਜੀਸ਼ਨ ਤੇ ਖੜਿਆ ਉਹਦੇ ਨਾਂ ਦੀ ਗੱਲ ਨਹੀਂ ਕੀਤੀ ਜੇ ਉਹਨਾਂ ਵੋਟ ਮੰਗੀ ਹੈ ਤੇ ਇੱਕ ਤੇ ਮਤਲਬ ਇੱਕ ਧਾਰਮਿਕ ਏਜੰਡੇ ਨੂੰ ਲੈ ਕੇ ਮੰਗੀ ਹੈ ਜੋ ਕਿ ਸਾਡੇ ਪੰਜਾਬ ਵਾਸਤੇ ਠੀਕ ਨਹੀਂਗਾ ਇਸ ਕਰਕੇ ਕੀ ਗਾਇ ਉਹਨਾਂ ਨੂੰ ਵੋਟ ਤੇ ਪੈ ਗਈ ਹੈ ਪਰ ਸਾਡੇ ਬਾਅਦ ਤੇ ਮੁਸ਼ਕਿਲਾਂ ਪੈਦਾ ਹੁੰਦੀਆਂ ਨੇ ਪੰਜਾਬ ਦੇ ਸੈਕੂਲਰ ਥਾਟ ਹੋਣੀ ਚਾਹੀਦੀ ਹੈ ਸਾਰਿਆਂ ਨੂੰ ਸਾਂਝੇ ਲੈ ਕੇ ਚੱਲਣ ਵਾਲੀ ਥਾਟ ਹੋਣੀ ਚਾਹੀਦੀ ਹੈ ਵਿਕਾਸ ਨੂੰ ਤਰਜੀਹ ਦੇਣੀ ਚਾਹੀਦੀ ਹੈ ਸੋ ਮੈਂ ਹੁਣ ਸਰਬ ਸਭਨਾ ਦਾ ਧੰਨਵਾਦ ਕਰਦੇ ਜਿਨ੍ਹਾਂ ਜਿੰਨੂੰ ਜਿੰਨੂੰ ਵੋਟ ਪਾਈ ਹੈ ਭਾਵੇਂ ਉਹ ਨਹੀਂ ਵੀ ਜਿੱਤੇ ਮੈਂ ਉਹਨਾਂ ਦੇ ਕੰਮ ਆਉਂਗਾ ਮੈਂ ਐਵੇਂ ਨਹੀਂ ਕਿਹਾ ਉਹਨਾਂ ਦੇ ਕੰਮ ਕਰੂੰਗਾ ਘਬਰਾਉਣ ਦੀ ਲੋੜ ਨਹੀਂ ਕਿਸੇ ਗੱਲ ਦੀ ਹੈਟ੍ਰਿਕ ਤੋਂ ਬਾਅਦ ਕਿੰਨੀ ਵੱਡੀ ਜ਼ਿੰਮੇਵਾਰੀ ਵੱਧ ਗਈ ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਵੱਜ ਜਾਂਦੀ ਹੈ ਔਰ ਹਰ ਕਿਸੇ ਨੂੰ ਮਤਲਬ ਮੈਂ ਜਵਾਬਦੇਹ ਹਾਂ ਹਰ ਕਿਸੇ ਪ੍ਰਤੀ ਅਸੀਂ ਗੱਲਬਾਤ ਕਰਨ ਲਈ ਹਰ ਪੱਖ ਦੇ ਉੱਤੇ ਹੀ ਜ਼ਿੰਮੇਵਾਰ ਹਾਂ ਔਰ ਜਿੰਨੇ ਵੀ ਇਸ 9 ਲੱਖ ਵੋਟਰਾਂ ਨੇ ਵੋਟ ਪਾਈ ਹੈ ਮੈਂ ਸਭਲਾ ਦਾ ਹੀ ਜ਼ਿੰਮੇਵਾਰ ਹਾਂ ਸਾਰਿਆਂ ਦਾ ਹੀ ਮਾਸ ਕਰ ਲਿਆ ਸੀ ਆਮ ਆਦਮੀ ਪਾਰਟੀ ਨੇ ਮੈਂ ਤਾਂ ਤੁਹਾਨੂੰ ਉਦੋਂ ਕਿਹਾ ਵੀ ਇੱਕ ਜਾਂ ਤਿੰਨ ਇਹਦੇ ਵਿੱਚ ਵਿੱਚ ਰਹਿਣਾ ਜੀ ਇੱਕ ਜਾਂ ਤਿੰਨ ਹੋਣਗੀਆਂ ਇੱਕ ਹੋ ਗਈ ਜਾਂ ਤਿੰਨ ਹੋਣਗੀਆਂ ਤੋ ਵੇਖ ਲਓ ਗੱਲ ਉੱਥੇ ਹੀ ਆਈ ਠੀਕ ਹੈ ਜੀ ਧੰਨਵਾਦ ਜੀ ਪਹਿਲਾਂ ਤੇ ਸਾਰੇ ਵੋਟਰਸ ਦਾ ਅਮ੍ਰਿਤਸਰ ਦੇਆਂ ਦਾ ਔਰ ਸਪੋਰਟਰਸ ਦਾ ਜਿੰਨੇ ਵੀ ਅਮ੍ਰਿਤਸਰ ਦੇ ਵਿੱਚ ਲੋਕ ਰਹਿੰਦੇ ਨੇ ਦੂਸਰੀਆਂ ਸਟੇਟਸ ਦੂਸਰੇ ਸ਼ਹਿਰਾਂ ਚ ਰਹਿੰਦੇ ਨੇ ਐਨ ਆਰ ਆਈਸ ਨੇ ਜਿਨ੍ਹਾਂ ਨੇ ਆਪਣੀ ਆਪਣੀ ਜਗ੍ਹਾ ਤੇ ਬੈਠਿਆ ਇੱਕ ਨੈਟਵਰਕ ਬਣਾਇਆ ਔਰ ਇੱਕ ਮੈਸੇਜ ਲਾਇਆ ਕਿ ਕਿਹੋ ਜਿਹਾ ਲੀਡਰ ਉਹਨਾਂ ਨੇ ਚੁੜਨਾ ਹੈ ਅਮ੍ਰਿਤਸਰ ਲਈ ਉਹਨਾਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਜੋ ਬਹੁਤ ਬਹੁਤ ਤਨਮਾਦ ਮੈਮ ਪ੍ਰਦਰਸ਼ਨ ਨੂੰ ਕਿਵੇਂ ਮੰਨਦੇ ਹੋ ਕਿ ਭਗਵੰਤ ਮਾਨ ਨੇ ਨਾਰਾ ਲਾਇਆ ਸੀ 13 0 ਦਾ ਲੇਕਿਨ ਕਾਂਗਰਸ ਦੀ ਝੋਲੀ ਦੇ ਵਿੱਚ ਸੀਟਾਂ ਬਹੁਤ ਆਈਆਂ ਵਾ ਬਲਕਿ ਆਮ ਆਦਮੀ ਪਾਰਟੀ ਦੀ ਝੋਲੀ 'ਚ ਉਹ ਨਹੀਂ ਆਇਆ ਜੋ ਉਹਨਾਂ ਨੇ ਐਕਸਪੈਕਟ ਕੀਤਾ ਦੇਖੋ ਮੈਂ ਪੋਲਿਟਿਕਲ ਨਹੀਂ ਹੈਗੀ ਇਸ ਕਰਕੇ ਮੈਂ ਪੋਲਿਟਿਕਲ ਕੋਈ ਵੀ ਕਮੈਂਟ ਮੈਨੂੰ ਲੱਗਦਾ ਹੈ ਕਿ ਮੇਰਾ ਕਰਨਾ ਬੰਦਾ ਨਹੀਂ ਆ ਔਰ ਇਹ ਪਾਰਟੀ ਦੀ ਸਟ੍ਰੈਟੇਜੀਜ਼ ਹੁੰਦੀਆਂ ਨੇ ਜਿਸ ਤੱਕ ਮੈਂ ਸਮਝਦੀ ਆ ਕਿ ਹਰ ਇੱਕ ਨੇ 13 13 ਤੇ ਕਹਿਣਾ ਹੀ ਹੁੰਦਾ ਪਰ ਇਹ ਤੇ ਅੰਡਰਸਟੂਡ ਹੀ ਪਤਾ ਹੀ ਹੁੰਦਾ ਉਹਨਾਂ ਨੂੰ ਵੀ ਆਪਣੇ ਲੈਵਲ ਤੇ ਕਿ ਕਿੰਨੀਆਂ ਸੀਟਸੋਂ ਕੱਢ ਸਕਦੇ ਨੇ ਸੋ ਇਹ ਬਹੁਤ ਵਧੀਆ ਗੱਲ ਹੈ ਜੀ ਕਾਂਗਰਸ ਨੂੰ ਜ਼ਿਆਦਾ ਸੀਟਸ ਮਿਲੀਆਂ ਨੇ ਔਰ ਲੋਕਾਂ ਨੇ ਦਾਸਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕੀ ਨਾਕੁਸ਼ ਗਰਮੀ ਕਾਫੀ ਸੀ 45 ਤੋਂ 46 ਡਿਗਰੀ ਪ੍ਰਚਾਰ ਕੀਤਾ ਸੀ ਕਿਦਾਂ ਲੱਗ ਰਿਹਾ ਹੈ ਬਹੁਤ ਅੱਛਾ ਲੱਗ ਰਿਹਾ ਹੈ ਹੁਣ ਗਰਮੀ ਖਤਮ ਹੋ ਗਈ ਹੈ ਗਰਮੀ ਕੱਟੀ ਗਈ ਹੈ ਔਰ ਉਸ ਗਰਮੀ ਚ ਜਿਹੜਾ ਪ੍ਰਚਾਰ ਕੀਤਾ ਮੈਨੂੰ ਲੱਗਦਾ ਉਹਦਾ ਮੁੱਲ ਮੁੜ ਕੇ ਆਇਆ ਹੈ ਔਰ ਖੁਸ਼ੀ ਹੁੰਦੀ ਹੈ ਲੋਕਾਂ ਦੇ ਵਿਚਾਰਦੇ ਰਹੇ ਲੋਕਾਂ ਦੇ ਮੁੱਦੇ ਕਿਹੜੇ ਹੈਗੇ ਸਭ ਤੋਂ ਪਹਿਲਾਂ ਆ ਮੇਨ ਜਿਹੜੇ ਮੁੱਦੇ ਨੇ ਅੰਮ੍ਰਿਤਸਰ ਨੂੰ ਲੈ ਕੇ ਜਾਂ ਪੰਜਾਬ ਨੂੰ ਲੈ ਕੇ ਜੇ ਜੋ ਅਸੀਂ ਐਨਾਲਾਈਜ਼ ਕੀਤਾ ਹੈ ਉਹ ਡਰੱਗਸ ਦਾ ਮੁੱਦਾ ਹੈ ਔਰ ਜਿਹੜਾ ਕੀ ਵੱਧ ਰਿਹਾ ਹੈ ਔਰ ਜਿਹਨੂੰ ਕੰਟਰੋਲ ਚ ਲਿਆਉਣਾ ਬਹੁਤ ਜ਼ਰੂਰੀ ਆ ਠੀਕ ਹੈ ਵਿਰੋਧੀਆਂ ਨੂੰ ਕੀ ਕਹਿਣਾ ਜਿਹੜੇ ਬੜੇ ਤਾਂ ਕਰਦੇ ਕੋਈ ਨਾ ਸਾਫ਼ ਤੇ ਕਿ 2 ਸਾਲ 2 ਪਾਰੀਆਂ ਖੇਡ ਚੁੱਕੇ ਪਰ ਕੋਈ ਉਹਨਾਂ ਨੇ ਕਮੈਂਟ ਕਰਾਇਆ ਆ ਕੁਛ ਨਹੀਂ ਜੀ ਵਿਰੋਧੀਆਂ ਨੂੰ ਹੁਣ ਮੈਂ ਕੀ ਕਹਿਣਾ ਹੈ ਲੋਕਾਂ ਨੇ ਜਵਾਬ ਦਿੱਤਾ ਹੈ ਸੋ ਮੈਨੂੰ ਲੱਗਦਾ ਹੈ ਕਿ ਮੇਰਾ ਕੁਝ ਕਹਿਣਾ ਬੰਦਾ ਨਹੀਂ ਆ ਉਹ ਅੱਜ ਦਾ ਜੋ ਰਿਜ਼ਲਟ ਆ ਉਹ ਆਪਣੇ ਆਪ ਦੇ ਵਿੱਚ ਹੀ ਉਹਨਾਂ ਲਈ ਇੱਕ ਜਵਾਬ ਹੈ। ਉਹ ਜਲਾ ਸਰ ਦੀ ਟੱਕਰ ਕਿਹ ਨਾਲ ਲੱਗਦੀ ਸੀ? ਮੈਂ ਕਹਿ ਸਕਦੇ ਹਾਂ ਪ੍ਰਚਾਰ ਸਫਲ ਹੋ ਗਿਆ। ਜੀ ਬਿਲਕੁਲ ਬਿਲਕੁਲ ਹੀ ਸਫਲ ਹੋ ਗਿਆ ਔਰ ਮੇਰਤ ਰਗ ਲਈ ਆ। ਉਹ ਜਲਾ ਸਰ ਦੀ ਟੱਕਰ ਕਿਹ ਨਾਲ ਲੱਗਦੀ ਸੀ? ਉਹ ਜਲਾ ਸਾਹਿਬ ਦੀ ਟੱਕਰ ਦੇਖੋ ਮੈਨੂੰ ਲੱਗਦਾ ਹੈ ਕਿ ਸਾਨੂੰ ਇੱਕ ਹੈਲਦੀ ਕੰਪੀਟੀਸ਼ਨ ਹਮੇਸ਼ਾ ਸੋਚਣਾ ਚਾਹੀਦਾ ਹੈ ਔਰ ਹਮੇਸ਼ਾ ਕੋਈ ਵੀ ਕੈਂਡੀਡੇਟ ਜਿਹੜਾ ਵੀ ਇਲੈਕਸ਼ਨ ਦੇ ਵਿੱਚ ਉਤਰਿਆ ਉਹਨੂੰ ਉਹਨੂੰ ਆਪਣੇ ਆਪ ਨੂੰ ਹੀ ਇੰਪਰੂਵ ਕਰਨ ਤੇ ਜ਼ੋਰ ਲਾਉਣਾ ਚਾਹੀਦਾ ਹੈ ਮੈਨੂੰ ਲੱਗਦਾ ਹੈ ਕਿ ਜੇ ਹਰ ਇੱਕ ਲੀਡਰ ਇਸ ਤਰੀਕੇ ਨਾਲ ਸੋਚਣ ਲੱਗੂਗਾ ਤੇ ਪੰਜਾਬ ਦਾ ਜਾਂ ਇੰਡੀਆ ਦਾ ਭਵਿੱਖ ਬਹੁਤ ਅੱਛਾ ਰਹੂ ਜਿਹੜੇ ਵਿਰੋਧੀ ਕਹਿੰਦੇ ਸੀ ਨਾਲੇ ਦਾ ਲੱਗਦਾ ਕਿ ਲੋਕਾਂ ਨੇ ਮੂੰਹ ਬੰਦ ਕਰਤੇ ਉਹਨਾਂ ਦੇ ਦੇਖੋ ਨਾਲਾ ਜਿੱਥੋਂ ਤੱਕ ਬੰਦ ਕਰਾਉਣਾ ਜਾਂ ਜੋ ਵੀ ਇਹਦੇ ਤੇ ਕੰਮ ਕਰ ਲੈ ਮੈਨੂੰ ਲੱਗਦਾ ਉਹ ਆਜਲਾ ਜੀ ਦੇ ਹੀ ਹਿੱਸੇ ਆਉਣੇ ਸੀਗੇ ਔਰ ਇਹ ਉਹਨਾਂ ਨੇ ਹੀ ਕਰਵਾਉਣਾ ਹੈ ਸੋ Oh, you can run again.